ਲੱਗੀ ਵੀ ਆ।
ਘੋੜਾ ਬੰਪਰ ਆ ਗਿਆ, ਵੇਟ ਬੂਟ ਪੂਰੇ ਲੱਗੇ ਹੋਏ ਆ ਤੇ ਨਾਲ ਛਤਰੀ ਕਹਿੰਦਾ ਸਪੈਸ਼ਲ ਲਵਾਈ ਸੀਗੀ।
ਹਾਂ।
ਅੱਛਾ, ਜਿਹੜੀਆਂ ਲਿੰਕਾਂ ਨੇ ਇਹ ਸੁੱਚ ਨੱਪੋ ਤੇ ਆਪਦੇ ਉੱਪਰ ਚੱਕੀਆਂ ਜਾਂਦੀਆਂ ਨੇ।
ਹਾਂ
ਆ ਤੁਸੀਂ ਦੇਖ ਸਕਦੇ ਹੋ।
ਵਿੱਚ ਆ ਸਟੀਅਰਿੰਗ ਦਾ ਮੰਨ ਕੇ ਚਲੋ ਆਪਦਾ ਕਿੱਥੇ ਉਹ ਕਰਨਾਗਾ, ਠੀਕ ਆ।
ਐਡਜਸਟੇਬਲ ਸਟੀਅਰਿੰਗ ਆ।
ਹਾਂ ਜੀ।
ਜਿੱਥੇ ਮਰਜ਼ੀ ਤੁਸੀਂ ਰੱਖ ਸਕਦੇ ਹੋ ਸਟੀਅਰਿੰਗ ਨੂੰ।
ਹਾਂ ਜੀ।
ਲੈ ਵੀ ਬਾਈ ਕਹਿੰਦਾ ਸਿਰਫ ਨੌ ਲੱਖ ਪਝੱਤਰ ਹਜ਼ਾਰ ਰੁਪਈਆ ਇਹਦੀ ਕੀਮਤ ਆ।
ਲਾ।
Sonalika D I ਸੱਤ ਸੌ ਪੰਜਾਹ ਥ੍ਰੀ ਆਡੀਸ਼ਨ।
ਹਾਂ ਬਾਈ।
ਦੋ ਹਜ਼ਾਰ ਵੀਹ ਮਾਡਲ ਆ। ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ ਚਾਰੇ ਪਾਸਿਓਂ, ਓਕੇ ਰਿਪੋਰਟ ਆ ਜੀ।
ਕਿਸੇ ਮਿਸਤਰੀ ਨੂੰ ਲਿਆਉਣ ਬਾਈ, ਕੁਛ ਕਰ ਲੈਣ, ਓਰੀਜਨਲ ਟਰੈਕਟਰ ਆ, ਠੀਕ ਆ। ਕਿਸੇ ਮਿਸਤਰੀ ਨੂੰ ਵੀ ਦਿਖਾ ਸਕਦੇ ਆ।
ਹੂੰ ਹਾਂਜੀ, ਸਾਰੇ ਹੀ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰਾਂ ਵਾਸਤੇ ਆਪਾਂ ਲੈ ਕੇ ਆਏ ਆ ਦੋ ਟਰੈਕਟਰ ਵਿਕਾਊ, ਇੱਕ ਸੋਨਾਲੀਕਾ, ਇੱਕ ਆ ਗਿਆ John Deere four by four. ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ, ਕੀ ਗੱਲਬਾਤ ਆ, ਕੀ ਹਾਲ ਚਾਲ ਆ ਭਰਾ?
ਬਹੁਤ ਵਧੀਆ ਬਾਈ।
ਤੇ ਜੌਂਡੀਅਰ ਵਿਕਾਊ ਆ ਫਿਰ ਹੈ?
ਹਾਂ ਬਾਈ।
ਤੇ ਕਿਹੜਾ ਜੌਂਡੀਅਰ ਆ ਫਿਰ ਇਹ?
ਇਹ ਬਾਈ ਹੈ ਤਾਂ ਬਵੰਜਾ ਦਸ, ਠੀਕ ਆ, ਸਟਿੱਕਰ ਤਰਵੰਜਾ ਦਸ ਦੇ ਲੱਗੇ।
ਆ ਬਵੰਜਾ ਦਸ ਜੌਂਡੀਅਰ ਆ, ਜਿਹੜਾ ਸਟਿੱਕਰ ਆ ਬਾਈ ਕਹਿੰਦਾ ਉਹ ਲੋਗੋ ਲੱਗਿਆ ਹੋਇਆ ਤਰਵੰਜਾ ਦਸ ਦਾ।
ਹਾਂ ਜੀ।
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਕਿਵੇਂ ਆ?
ਮੰਨ ਕੇ ਚੱਲ ਬਾਈ, ਮਗਰਲੇ ਪਚਾਨਵੇਂ ਪੈਸੇ, ਚੌਕੜਾ ਮੰਨ ਕੇ ਨਾਲ ਦੇ ਹੀ ਆ।
ਅੱਛਾ, ਬਾਈ ਕਹਿੰਦਾ ਜਿਹੜੇ ਸਾਰੇ ਟਾਇਰ ਆ ਬਿਲਕੁਲ ਨਾਲ ਦੇ ਆ।
ਫੋਰ ਆ।
ਫੋਰ ਬਾਈ ਫੋਰ ਜੌਂਡੀਅਰ ਆ, ਗੱਲਬਾਤ ਪੂਰੀ ਆ। ਆ ਤੇ ਕਿਹੜਾ ਮਾਡਲ ਆ ਫਿਰ?
ਤੇਈ ਮਾਡਲ ਆ ਵੀਰ।
ਦੋ ਹਜ਼ਾਰ ਤੇਈ ਮਾਡਲ ਆ।
ਹਾਂ।
ਤੇ ਜਿਹੜੀਆਂ ਹੋਰ ਕੀ ਕੀ ਫੈਸਿਲਿਟੀਆਂ ਦੇ ਵਿੱਚ ਨਾਲ?
ਹੋਰ ਬਾਈ ਆਪਣਾ ਘੋੜਾ ਬੰਪਰ ਲੱਗਿਆ ਵਾ, ਬੇਟ ਲੱਗੇ ਵੇ ਆ।
ਅੱਛਾ।
ਹਾਂ।
ਇੱਕ ਤਾਂ ਬਾਈ ਕਹਿੰਦਾ ਘੋੜਾ ਬੰਪਰ ਆ ਗਿਆ, ਵੇਟ ਬੂਟ ਪੂਰੇ ਲੱਗੇ ਹੋਏ ਆ ਤੇ ਨਾਲ ਛਤਰੀ ਕਹਿੰਦਾ ਸਪੈਸ਼ਲ ਲਵਾਈ ਸੀਗੀ।
ਲੱਗੀ ਵੀ ਆ।
ਤੇ ਹੋਰ ਕੀ ਗੱਲਬਾਤ ਇਹਦੇ ਵਿੱਚ?
ਹੋਰ ਬਾਈ ਕਿਹੜੀਆਂ ਇਧਰ ਮਗਰਲੇ ਪਾਸੇ ਆ ਜਿਹਦੇ ਲਿੰਕਾਂ ਸੁੱਚ ਤੋਂ ਚੱਕੀਆਂ ਜਾਂਦੀਆਂ ਨੇ।
ਹੂੰ ਸੁੱਚ ਤੋਂ ਚੱਕੀਆਂ ਜਾਂਦੀਆਂ?
ਬਾਈ ਹਾਂ।
ਅੱਛਾ, ਜਿਹੜੀਆਂ ਲਿੰਕਾਂ ਨੇ ਇਹ ਸੁੱਚ ਨੱਪੋ ਤੇ ਆਪਦੇ ਉੱਪਰ ਚੱਕੀਆਂ ਜਾਂਦੀਆਂ ਨੇ।
ਹਾਂ
ਆ ਤੁਸੀਂ ਦੇਖ ਸਕਦੇ ਹੋ।
ਟੌਪ ਮਾਡਲ ਆ ਬਾਈ।
ਹਾਂ।
ਠੀਕ ਆ।
ਟੌਪ ਮਾਡਲ ਆ। ਤੇ ਬਾਕੀ ਹੋਰ ਕੀ ਕੀ ਖੂਬੀਆਂ ਦੇ ਵਿੱਚ ਫਿਰ ਟੌਪ ਮਾਡਲ ਦੇ ਵਿੱਚ?
ਟੌਪ ਮਾਡਲ ਦੇ ਵਿੱਚ ਆ ਸਟੀਅਰਿੰਗ ਦਾ ਮੰਨ ਕੇ ਚਲੋ ਆਪਦਾ ਕਿੱਥੇ ਉਹ ਕਰਨਾਗਾ, ਠੀਕ ਆ।
ਐਡਜਸਟੇਬਲ ਸਟੀਅਰਿੰਗ ਆ।
ਹਾਂ ਜੀ।
ਜਿੱਥੇ ਮਰਜ਼ੀ ਤੁਸੀਂ ਰੱਖ ਸਕਦੇ ਹੋ ਸਟੀਅਰਿੰਗ ਨੂੰ।
ਹਾਂ ਜੀ।
ਬਾਜੀ ਵਾਕਿਆ ਬਾਤਾਂ ਹੀ ਗੱਲਬਾਤ ਆ। ਜੌਂਡੀਅਰ ਭਾਈ ਐਨ ਕਿਰਾ ਨਵਾਂ ਨਕੋਰ ਪਿਆ, ਕਿਸੇ ਵੱਡੇ ਭਾਗਾਂ ਵਾਲੇ ਦੇ ਘਰੇ ਹੀ ਜਾਊ ਕਹਿੰਦਾ ਫੋਰ ਬਾਈ ਫੋਰ।
ਤੇ ਕਿੰਨਾ ਚੱਲਿਆ ਵਾ ਇਹ?
ਬਾਈ ਹਜ਼ਾਰ ਘੰਟਾ ਚੱਲਿਆ ਵਾ।
ਪੂਰਾ ਬਾਈ ਕਹਿੰਦਾ ਇੱਕ ਹਜ਼ਾਰ ਘੰਟਾ ਚੱਲਿਆ ਹੋਇਆ। ਤੇ ਇਹ ਕਿੰਨਵੇਂ ਓਨਰ ਆ ਜੀ?
ਤੇ ਪਹਿਲੇ ਨਾਮ ਆ ਬਾਈ।
ਪਹਿਲੇ ਹੀ ਨਾਮ ਆ ਬਾਈ ਕਹਿੰਦਾ, ਪੰਜਾਬ ਦਾ ਨੰਬਰ ਆ।
ਪੰਜਾਬ ਦੇ ਨੰਬਰ ਆ।
ਕੀਮਤ ਕੀ ਆ ਹੁਣ ਇਹਦੀ?
ਕੀਮਤ ਹੈਗੀ ਆ ਨੌਂ ਪਚੱਤਰ।
ਨੌ ਲੱਖ ਪਝੱਤਰ ਹਜ਼ਾਰ ਕੀਮਤ ਆ। John Deere four by four ਆ। ਬਸ ਟਰੈਕਟਰ ਕਾਹਦਾ, ਝੋਟਾ ਹੀ ਆ ਇਹਦਾ ਜਿੰਨੇ ਦਾ। ਤੇ ਕਿਵੇਂ ਆ, ਬਲੋ ਬਲੋ ਤਾਂ ਨਹੀਂ ਮਾਰਦਾ?
ਨਾ ਨਾ ਬਾਈ, ਮੈਂ ਕਿਹਾ ਮੈਂ ਕਿਹਾ ਬਾਹ ਕੇ ਦੇਖ ਲਿਓ ਭਾਵੇਂ, ਜਿੱਥੇ ਮਰਜ਼ੀ ਡਾਲਿਓ ਬਾਈ, ਇਹ ਨਹੀਂ ਗੱਲ ਹੋਊਗੀ।
ਜਿੱਥੇ ਮਰਜ਼ੀ ਢਾ ਦਈਏ, ਇਹ ਨਹੀਂ ਦਬਦਾ।
ਮੈਂ ਕਿਹਾ ਇਹ ਨਹੀਂ ਦੱਬਦਾ।
ਠੀਕ ਆ। ਤੇ ਹੁਣ ਆ ਜਾਂਦੇ ਸੋਨਾਲੀਕਾ ਤੇ ਜੀ। ਸੋਨਾਲੀਕਾ ਯਾਰ ਚਾਰੇ ਪਾਸੇ ਐਨ ਗੱਲਬਾਤ ਪੂਰੀ ਪਈ ਆ। ਤੇ ਸੋਨਾਲੀਕਾ ਕਿੰਨੇ ਮਾਡਲ ਆ ਫਿਰ ਇਹ?
ਵੀਹ ਮਾਡਲ ਆ ਵੀਰੇ, ਵੀਹ ਵੀਹ ਮਾਡਲ ਆ।
Sonalika D I ਸੱਤ ਸੌ ਪੰਜਾਹ ਥ੍ਰੀ ਆਡੀਸ਼ਨ
ਹਾਂ ਬਾਈ,
ਦੋ ਹਜ਼ਾਰ ਵੀਹ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਇਹਦੀ?
ਟਾਇਰ ਬਾਈ ਨਾਲ ਦੇ ਆ, ਨਾ ਜਮਾ ਨਾਲ ਦੇ।
ਜਮਾ ਨਾਲ ਦੇ ਆ।
ਓਰੀਜਨਲ ਟਰੈਕਟਰ ਹੋਊਗਾ, ਕੋਈ ਐ ਨਹੀਂਗਾ।
ਹੂੰ ਟਰੈਕਟਰ ਦੀ ਗੱਲਬਾਤ ਪੂਰੀ ਆ। ਤੇ ਕਿੰਨਵੇਂ ਨਾਮ ਆ ਜੀ?
ਇਹ ਬਈ ਪਹਿਲੇ ਨਾਮ ਆ, ਪੰਜਾਬ ਦਾ ਨੰਬਰ ਆ।
ਅੱਛਾ, ਤੇ ਜਿਹੜੀ ਲੁੱਕ ਲੁੱਕ ਆਪਾਂ ਮਗਰੋਂ ਵੀ ਦਿਖਾ ਦਿੰਨੇ ਆ।
ਹਾਂ, ਆ ਜਾਓ ਆ ਜਾਓ ਬਾਈ, ਡਿਸਟ੍ਰੀਬਿਊਟਰ ਲੱਗਿਆ ਵਾ, ਠੀਕ ਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਚਾਰੇ ਪਾਸਿਓਂ ਓਕੇ ਰਿਪੋਰਟ ਆ ਜੀ, ਕੋਕਾ ਪੀਸਾ ਕੋਕਾ।
ਹਾਂ,
ਗੱਲਬਾਤ ਪੂਰੀ ਆ ਜੀ। ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ।
ਕਿਸੇ ਮਿਸਤਰੀ ਨੂੰ ਲਿਆਉਣ ਬਾਈ, ਕੁਛ ਕਰ ਲੈ, ਓਰੀਜਨਲ ਟਰੈਕਟਰ ਆ, ਠੀਕ ਆ।
ਹੂੰ
ਕਿਸੇ ਮਿਸਤਰੀ ਨੂੰ ਵੀ ਦਿਖਾ ਸਕਦੇ ਆ।
ਹੂੰ ਬਾਈ ਕਹਿੰਦਾ ਸਾਡੇ ਵੱਲੋਂ ਪੂਰੀ ਖੁੱਲੀ ਛੁੱਟੀ ਆ, ਭਾਵੇਂ ਮਿਸਤਰੀ ਨੂੰ ਦਿਖਾ ਦਿਓ, ਭਾਵੇਂ ਤੁਸੀਂ ਏਜੰਸੀ ਵਾਲੇ ਕਿਸੇ ਵੀਰ ਭਰਾ ਨੂੰ ਨਾਲ ਲੈ ਆਓ, ਬਈ ਜਿਹੜੀ ਚੀਜ਼ ਲੱਗੀ ਵੀ ਆ ਉਹ ਤੁਹਾਨੂੰ ਨਾਲ ਹੀ ਦੇਵਾਂਗੇ ਟਰੈਕਟਰ ਦੇ। ਤੇ ਚੱਲਿਆ ਚੁੱਲਿਆ ਵਾ ਕਿੰਨਾ ਕਾ ਫਿਰ ਇਹ?
ਬਾਈ ਅਠਾਰਾਂ ਸੌ ਘੰਟਾ ਚੱਲਿਆ ਵਾ।
ਅਠਾਰਾਂ ਸੌ ਘੰਟਾ ਚੱਲਿਆ ਹੋਇਆ, ਗੱਲਬਾਤ ਪੂਰੀ ਆ। ਮਿੰਨੀ ਬੰਪਰ ਤੇ ਛਤਰੀ। ਤੇ ਫਿਰ ਇਹਦੀ ਕੀਮਤ ਕੀ ਆ?
ਬਾਈ, ਕੀਮਤ ਪੰਜ ਪੈਂਤੀ ਆ।
ਪੰਜ ਲੱਖ ਪੈਂਤੀ ਹਜ਼ਾਰ ਕੀਮਤ ਆ, ਫਾਸਟ ਓਨਰ ਆ। ਟਰੈਕਟਰ ਦੀ ਗੱਲਬਾਤ ਪੂਰੀ ਆ, ਚਾਰੇ ਪਾਸਿਓਂ ਓਕੇ ਆ ਜੀ, ਕੋਕਾ ਪੀਸ ਆ। ਤੇ ਇੱਕ ਵਾਰ ਆਪਾਂ ਫੇਰ ਦੱਸ ਦਈਏ, ਇੱਕ ਆ ਗਿਆ ਵੀਰਾਂ ਕੋਲੇ John Deere four by four ਵਿਕਾਊ, ਜਿਹੜਾ ਕਿ ਦੋ ਹਜ਼ਾਰ ਤੇਈ ਮਾਡਲ ਆ, ਨੌ ਲੱਖ ਪਝੱਤਰ ਹਜ਼ਾਰ ਕੀਮਤ ਆ ਇਹਦੀ। ਤੇ ਨਾਲ ਆ ਗਿਆ ਜੀ ਸੋਨਾਲੀਕਾ ਵਿਕਾਊ, ਜਿਹੜਾ ਕਿ ਦੋ ਹਜ਼ਾਰ ਵੀਹ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਕੀਮਤ ਆ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।